ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ ਵਿੰਟਰ ਦੀ ਕਲੈਕਸ਼ਨ ਸ਼ਾਲਾਂ ਦੇ ਨਾਲ, ਜਿਹੜੀ ਕਿ ਰੂਟੀਨ ਵਾਈਜ਼ ਤੇ ਬਹੁਤ ਭੈਣਾਂ ਦੀ ਡਿਮਾਂਡ ਸੀਗੀ ਹਨਾ ਕਿ ਇਹ ਵਾਲੇ ਸੂਟ ਲੈ ਕੇ ਆਓ। ਆਪਣੀ ਇੱਕੋ ਹੀ ਵੀਡੀਓ ਆਈ ਸੀ ਹੁਣ ਤੱਕ ਸ਼ਾਲਾਂ ਦੇ ਉੱਪਰ, ਤੇ ਬਹੁਤ ਸਾਰਾ ਸਟਾਕ ਆ ਜਿਹੜਾ ਨਿਊ ਐਡ ਆਨ ਹੋ ਚੁੱਕਿਆ ਵਾ। ਸੋ ਇਹਨਾਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਊਗਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਕੱਲ ਭੈਣਾਂ ਨੇ ਬਹੁਤ ਜ਼ਿਆਦਾ ਹਨਾ ਮੈਸੇਜ ਆਏ ਸੀ ਬਰਥਡੇ ਦੇ ਉੱਪਰ, ਸੋ ਸਾਰੀਆਂ ਭੈਣਾਂ ਦਾ ਜਿਨ੍ਹਾਂ ਨੂੰ ਤਾਂ ਰਿਪਲਾਈ ਹੋ ਸਕਿਆ ਇੰਸਟਾ ਤੇ, YouTube ਤੇ, ਸਾਰੇ ਕਿਤੇ ਹਨਾ, ਕਿਸੇ ਨੇ WhatsApp ਦੇ ਉੱਪਰ ਬਹੁਤ ਜ਼ਿਆਦਾ ਮੈਸੇਜ ਸੀਗੇ ਸਾਰੀਆਂ ਭੈਣਾਂ ਦੇ। ਕੋਸ਼ਿਸ਼ ਰਹੀ ਹੈ ਕਿ ਹਰ ਇੱਕ ਭੈਣ ਦਾ ਮੈਂ ਰਿਪਲਾਈ ਕਰ ਸਕਾਂ, ਪਰ ਫਿਰ ਵੀ ਜੇ ਕੋਈ ਭੈਣ ਰਹਿ ਗਈ ਹੋਵੇ ਜਿਨ੍ਹਾਂ ਨੂੰ ਰਿਪਲਾਈ ਨਾ ਆਇਆ ਹੋਵੇ ਹਨਾ, thank you so ਮੱਚ, ਤੁਸੀਂ ਇੰਨਾ ਜ਼ਿਆਦਾ ਪਿਆਰ ਦੇ ਰਹੇ ਹੋ, ਇੰਨੀਆਂ ਵਧੀਆ ਵਧੀਆ ਹਨਾ ਵਿਸ਼ਿਜ਼ ਤੁਸੀਂ ਕਰਦੇ ਹੋ, ਜਾਣੀ ਕਿ ਬਹੁਤ ਹੀ ਵਧੀਆ ਲੱਗਦਾ ਵਾ। ਤੇ ਸ਼ਾਇਦ ਤੁਹਾਡੀਆਂ ਵਿਸ਼ਿਜ਼ ਦੇ ਨਾਲ ਹੀ ਆਪਾਂ ਹੁਣ ਤੱਕ ਇੱਥੇ ਖੜੇ ਆ ਹਨਾ। So thank you so much ਆ ਤਹਿ ਦਿਲੋਂ ਸਾਰੀਆਂ ਹੀ ਭੈਣਾਂ ਦਾ ਜਿਨ੍ਹਾਂ ਨੇ ਇੰਨਾ ਜ਼ਿਆਦਾ ਪਿਆਰ ਦਿੱਤਾ ਤੇ ਇੰਨਾ ਵਧੀਆ ਹਨਾ, ਇੰਨਾ ਸਪੈਸ਼ਲ ਮੇਰਾ ਦਿਨ ਬਣਾਇਆ। ਸੋ ਸਾਰਿਆਂ ਨੂੰ thank you so ਮੱਚ ਜੀ। ਤੇ ਚਲੋ ਜੀ, ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦੇ ਸੂਟ, ਤੇ ਅੱਜ ਦੀ ਕਲੈਕਸ਼ਨ ਵੀ ਬਹੁਤ ਸੋਹਣੀ ਆ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਫਟਾਫਟ ਸਕਰੀਨਸ਼ਾਟ ਲੈ ਕੇ WhatsApp ਕਰ ਦਿਓ। ਪ੍ਰਾਈਸ ਹਰੇਕ ਸੂਟ ਦਾ ਵੀਡੀਓ ਦੇ ਵਿੱਚ ਆਪਣਾ ਪਾਇਆ ਹੁੰਦਾ, ਸੋ ਸਕਿਪ ਕਰਕੇ ਨਾ ਵੀਡੀਓ ਨੂੰ ਦੇਖਿਆ ਕਰੋ, ਫਿਰ ਤੁਹਾਨੂੰ ਪ੍ਰਾਈਸ ਨਹੀਂ ਪਤਾ ਲੱਗਦਾ। ਪ੍ਰਾਈਸ ਮੈਂ ਹਮੇਸ਼ਾ ਵੀਡੀਓ ਦੇ ਵਿੱਚ ਲਗਾਇਆ ਹੁੰਦਾ, ਸੋ ਵੀਡੀਓ ਨੂੰ ਧਿਆਨ ਨਾਲ ਦੇਖਿਆ ਕਰੋ ਤੇ ਪ੍ਰਾਈਸ ਦੇਖ ਲਿਆ ਕਰੋ, ਫਿਰ ਭੈਣਾਂ ਦੇ ਅਲੱਗ ਤੋਂ ਪ੍ਰਾਈਸ ਲਈ ਮੈਸੇਜ ਆਉਂਦੇ ਨੇ। ਤੇ ਚਲੋ ਜੀ, ਦਿਖਾਉਣੀ ਆ ਅੱਜ ਦੇ ਸੂਟ। ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ, ਬਹੁਤ ਹੀ ਪਿਆਰੀ ਕਲੈਕਸ਼ਨ ਆ, ਬਹੁਤ ਸੋਹਣੀ ਕਲੈਕਸ਼ਨ ਆ। ਸੋ ਜਿਹੜਾ ਵੀ ਸੂਟ ਲੈਣਾ ਹੋ, ਫਟਾਫਟ ਸਕਰੀਨਸ਼ਾਟ ਲੈ ਕੇ WhatsApp ਕਰ ਦਿਓ। ਪੂਰਾ ਵਧੀਆ ਵਿੰਟਰ ਦਾ ਸਾਰੇ ਵਾਰਮ ਸੂਟ ਨੇ, ਬਹੁਤ ਹੀ ਵਧੀਆ ਤੇ ਵਿਦਆਊਟ ਕੋਈ ਵੀ ਇਹਦੇ ਲਈ ਹੁਣ ਸਪੈਸ਼ਲ ਇਹ ਮੈਸੇਜ ਨਾ ਕਰਿਓ ਕਿ ਦੀਦੀ ਇਹਨਾਂ ਤੇ ਲੂੰ ਤਾਂ ਨਹੀਂ ਆਉਂਦਾ, ਬੁਰ ਤਾਂ ਨਹੀਂ ਆਉਂਦਾ। ਵਿੰਟਰ ਦੀ ਜਿੰਨੀ ਵੀ ਆਪਾਂ ਕਲੈਕਸ਼ਨ ਤੁਹਾਡੇ ਲਈ ਲੈ ਕੇ ਆ ਰਹੇ ਹਾਂ, ਉਹ ਕੋਸ਼ਿਸ਼ ਇਹੀ ਆ ਵੀ ਇਹਨਾਂ ਦੇ ਉੱਤੇ ਨਾ ਤਾਂ ਕੋਈ ਲੂੰ ਆਊਗਾ, ਨਾ ਹੀ ਕੋਈ ਬੁਰ ਆਊਗਾ। ਸੋ ਬਹੁਤ ਹੀ ਵਧੀਆ ਸਟਾਫ ਆ, ਪੂਰਾ ਵਧੀਆ, ਨਾ ਕੋਈ ਕਲਰਾਂ ਦੀ ਕੰਪਲੇਨ ਆ, ਨਾ ਕੋਈ ਸ਼ਰਿੰਕਿੰਗ ਦੀ ਆ, ਪੂਰਾ ਵਧੀਆ ਸਾਰੀ ਕਲੈਕਸ਼ਨ ਆ। ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਵੀਅਰ ਕਰੋ, ਹੰਡਾਵੋ ਸੂਟ ਨੂੰ, ਤੁਸੀਂ ਚੈੱਕ ਕਰ ਸਕਦੇ ਹੋ।
ਸਾਰਾ ਵਰਕ ਹੋਇਆ ਉੱਪਰ ਆਰੀ ਦੇ ਨਾਲ ਸਾਰਾ ਹਾਈਲਾਈਟ ਕੀਤਾ, ਆਰੀ ਦੇ ਕੰਮ ਦੇ ਨਾਲ ਸਾਰਾ ਹਾਈਲਾਈਟ ਹੋਇਆ ਹੋਇਆ। ਪ੍ਰਿੰਟ ਡਿਜੀਟਲ ਪ੍ਰਿੰਟਿੰਗ ਹੋ ਕੇ ਆਰੀ ਦੇ ਨਾਲ ਸਾਰੀ ਹਾਈਲਾਈਟ ਕੀਤੀ ਹੋਈ ਆ। ਬਹੁਤ ਸੋਹਣਾ ਪ੍ਰਿੰਟ ਆ, ਮਹਿੰਦੀਆ ਕਲਰ ਦੇ ਉੱਪਰ ਇਹ ਸੂਟ ਆ। ਆ ਲਓ ਜੀ, ਮਹਿੰਦੀਆ ਕਲਰ ਦੇ ਉੱਪਰ ਸਾਰਾ ਸੂਟ ਬਣਿਆ ਹੋਇਆ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਹਨਾ। ਸੇਮ ਪ੍ਰਿੰਟਿੰਗ ਹੀ ਬੈਕ ਦੇ ਉੱਪਰ ਆਊਗੀ, ਜਿੰਨੀ ਪ੍ਰਿੰਟਿੰਗ ਤੁਹਾਨੂੰ ਫਰੰਟ ਤੇ ਦਿਖਦੀ ਆ ਸੇਮ ਪ੍ਰਿੰਟਿੰਗ ਬੈਕ ਦੇ ਉੱਪਰ ਆ। ਤੇ ਨਾਲ ਇਹਦੀਆਂ ਬਾਹਾਂ ਦੇ ਉੱਪਰ ਵੀ ਪ੍ਰਿੰਟਿੰਗ ਆਊਗੀ ਤੇ ਨਾਲ ਇਹਦੀ ਜਿਹੜੀ ਬਾਟਮ ਆਊਗੀ ਉਹ ਪਲੇਨ ਆਊਗੀ, ਪਲੇਨ ਬਾਟਮ ਆਊਗੀ ਮਹਿੰਦੀਆ ਕਲਰ ਦੀ ਹੋਈ। ਨਾਲ ਇਹਦੀ ਆਉਣਗੇ ਬਿਲਕੁਲ ਹੀ ਲਾਈਟ weight ਦੇ ਪੂਰੇ ਵਧੀਆ ਨਿੱਘੇ ਸ਼ਾਲ, ਇਹ ਨਹੀਂ ਕਿ ਬਹੁਤ ਭਾਰੇ ਨੇ, ਸੇਮ ਫੈਬਰਿਕ ਦੇ ਉੱਪਰ ਹੀ ਸ਼ਾਲ ਨੇ। ਸਟਾਲ ਵਾਲੇ ਸੂਟ ਨਹੀਂ ਹੈਗੇ ਜੀ, ਸ਼ਾਲਾਂ ਵਾਲੇ ਸੂਟ ਨੇ। ਸ਼ਾਲ ਇਹਨਾਂ ਨਾਲ ਲੱਗੇ ਹੋਏ ਨੇ ਪੂਰੇ ਵਧੀਆ ਖੁੱਲੇ ਡੁੱਲੇ, ਦੁਪੱਟੇ ਵਾਂਗੂ ਨੇ, ਜਿਵੇਂ ਮਰਜ਼ੀ ਤੁਸੀਂ ਇਹਨਾਂ ਦੀ ਬੁੱਕਲ ਵਗੈਰਾ ਮਾਰ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਦੋ ਦੋ ਕਲਰ ਮਿਲਣਗੇ, ਦੋਨੇ ਕਲਰ ਬਹੁਤ ਸੋਹਣੇ ਨੇ, ਬਹੁਤ ਪਿਆਰੇ ਨੇ। ਜਿਹੜਾ ਵੀ ਸੂਟ ਪਸੰਦ ਆਊਗਾ ਬਸ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲਿਓ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾਈ ਚੱਲਿਓ। ਆ ਲਓ, ਇਹਦਾ ਸੈਕਿੰਡ ਕਲਰ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਜਿਹੜੀਆਂ ਵੀ ਭੈਣਾਂ ਨਾਲ ਇਹਦੇ ਸੇਮ ਆਊਗੀ, ਇਹ ਸ਼ਾਲ ਆਊਗਾ, ਸੇਮ ਆਊਗੀ ਪਲੇਨ, ਇਹ ਗਾਜਰੀ ਜਿਹਾ ਸ਼ੇਡ ਆ, ਪਰਪਲ ਗਾਜਰੀ ਜਿਹਾ ਸ਼ੇਡ ਆ, ਨਾਲ ਸੇਮ ਆਊਗੀ ਬਾਟਮ। ਬਹੁਤ ਸੋਹਣੀ ਕਲੈਕਸ਼ਨ ਆ, ਦੋ ਕਲਰ ਨੇ, ਦੋਨੇ ਦੇ ਦੋਨੇ ਕਲਰ ਬਹੁਤ ਸੋਹਣੇ ਨੇ, ਬਹੁਤ ਪਿਆਰੇ ਨੇ। ਸੋ ਜਿਹੜਾ ਵੀ ਸੂਟ ਪਸੰਦ ਆਉਂਦਾ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲਿਓ। ਬਣੇ ਤੇ ਲੁੱਕ ਇਦਾਂ ਦੀ ਆਉਣੀ ਹੈ, ਇਹ ਸਾਰੀ ਡਿਜ਼ਾਈਨਿੰਗ ਹੈ ਇਹਦੀ। ਆ ਲਓ ਜੀ, ਨੈਕਸਟ ਡਿਜ਼ਾਈਨ ਡਿਜੀਟਲ ਜੀ ਪ੍ਰਿੰਟਿੰਗ ਹੋਈ ਆ। ਜਿਹੜੀਆਂ ਭੈਣਾਂ ਨੂੰ ਆਰੀ ਵਗੈਰਾ ਦੇ ਕੰਮ ਨਹੀਂ ਪਸੰਦ, ਇਹ ਤੇ ਕੋਈ ਵਰਕ ਨਹੀਂ ਹੋਇਆ, ਬਟ ਪ੍ਰਿੰਟਿੰਗ ਬਹੁਤ ਸੋਹਣੀ ਆ, ਮਿੱਠੀ ਪਿਆਰੀ ਜੀ ਪ੍ਰਿੰਟਿੰਗ ਆ। ਮਸਟਰਡ ਕਲਰ ਦਾ ਸੂਟ ਆ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਸਾਰਾ ਸੂਟ ਬਣਿਆ ਹੋਇਆ। ਲੁੱਕ ਵਾਈਜ਼ ਸਾਰਾ ਪੱਲਾ ਦੇਖ ਸਕਦੇ ਹੋ, ਸਾਰੇ ਪੱਲੇ ਦੇ ਉੱਪਰ ਡਿਜੀਟਲ ਪ੍ਰਿੰਟਿੰਗ ਹੋਈ ਆ ਤੇ ਸੇਮ ਪ੍ਰਿੰਟਿੰਗ ਹੀ ਬੈਕ ਤੇ ਆ, ਸੇਮ ਪ੍ਰਿੰਟਿੰਗ ਬੈਕ ਤੇ ਆ ਤੇ ਨਾਲ ਸੇਮ ਹੀ ਜਿਵੇਂ ਪੱਲੇ ਤੇ ਪ੍ਰਿੰਟਿੰਗ ਆ, ਸੇਮ ਪ੍ਰਿੰਟਿੰਗ ਬਾਹਾਂ ਦੇ ਉੱਪਰ ਆਊਗੀ। ਨਾਲ ਇਹਦੇ ਮਿਲੂਗੀ ਤੁਹਾਨੂੰ ਪਲੇਨ ਬਾਟਮ, ਮਸਟਰਡ ਕਲਰ ਦੀ ਬਾਟਮ ਮਿਲੂਗੀ ਤੇ ਨਾਲ ਇਹਦੇ ਸੇਮ ਮਿਲੂਗਾ ਜੀ ਸ਼ਾਲ। ਆ ਲਓ, ਬਹੁਤ ਹੀ ਸੋਹਣਾ ਫੋਰ ਸਾਈਡ ਇਸ ਤਰ੍ਹਾਂ ਬਾਰਡਰ ਬਣਿਆ ਹੋਇਆ, ਬਹੁਤ ਸੋਹਣਾ ਸ਼ਾਲ ਤੇ ਬਹੁਤ ਸੋਹਣੀ ਕਲੈਕਸ਼ਨ ਆ। ਫਟਾਫਟ ਸਕਰੀਨਸ਼ਾਟ ਲੈ ਲਓ, ਆਰਡਰ ਕਰ ਦਿਓ। ਤਿੰਨ ਕਲਰ ਨੇ ਇਹਦੇ ਵਿੱਚ, ਤਿੰਨੇ ਦੇ ਤਿੰਨੇ ਕਲਰ ਬਹੁਤ ਸੋਹਣੇ, ਬਹੁਤ ਪਿਆਰੇ ਨੇ। ਇਹ ਹੈਗਾ ਮਸਟਰਡ ਕਲਰ ਦੇ ਨਾਲ, ਇਹ ਹੈਗਾ ਜੀ ਰਾਣੀ ਮਜੈਂਟਾ ਸ਼ੇਡ, ਸਾਰੇ ਵਿੰਟਰ ਵਾਲੇ ਕਲਰ ਨੇ, ਇਸ ਲਈ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ ਰਿਹਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲੋ। ਉਹੀ ਕਲਰ ਤੁਹਾਡੇ ਘਰ ਤੱਕ ਪਹੁੰਚੂਗਾ ਜਿਹੜੇ ਕਲਰ ਦਾ ਤੁਸੀਂ ਆਰਡਰ ਕਰੋਗੇ। ਆ ਲਓ ਜੀ, ਨਾਲ ਹੈਗਾ ਸੇਮ ਪਲੇਨ ਬਾਟਮ, ਨਾਲ ਸੇਮ ਆਊਗਾ ਜੀ ਬਾਰਡਰ ਸ਼ਾਲ ਦੇ ਉੱਪਰ ਤੇ ਨਾਲ ਸੇਮ ਪ੍ਰਿੰਟਿੰਗ ਆਊਗੀ ਜਿਵੇਂ ਇਹਦੇ ਬਾਰਡਰ ਬਣਿਆ ਹੋਇਆ ਸ਼ਰਟ ਦੇ ਉੱਪਰ। ਬਹੁਤ ਸੋਹਣੀ ਕਲੈਕਸ਼ਨ ਆ। ਥਰਡ ਕਲਰ ਇਹਦੇ ਵਿੱਚ ਤੁਹਾਨੂੰ ਮਿਲੂਗਾ। ਆ ਲਓ ਜੀ, ਥਰਡ ਕਲਰ ਇਹਦੇ ਵਿੱਚ ਹੈਗਾ ਗ੍ਰੀਨ ਕਲਰ। ਦੇਖੋ, ਗ੍ਰੀਨ ਕਲਰ ਵੀ ਪੂਰਾ ਵਧੀਆ, ਸਾਰੀ ਡਿਜੀਟਲ ਪ੍ਰਿੰਟਿੰਗ ਆ, ਸੇਮ ਪ੍ਰਿੰਟਿੰਗ ਆ ਤੁਹਾਨੂੰ ਸਾਰੀ ਮਿਲੂਗੀ ਸੂਟਾਂ ਦੇ। ਤਿੰਨ ਕਲਰ ਨੇ ਇਹਦੇ ਵਿੱਚ। ਇਹ ਵੀ ਗ੍ਰੀਨ ਮਹਿੰਦੀਆਂ ਦੇ ਨਾਲ ਕੰਟਰਾਸਟ ਆ ਐਂਡ ਨਾਲ ਇਹਦੇ ਸੇਮ ਆਊਗਾ ਸ਼ਾਲ। ਆ ਲਓ, ਪੂਰੇ ਵਧੀਆ ਖੁੱਲੇ ਡੁੱਲੇ ਸ਼ਾਲ ਨੇ, ਲੂੰ ਬੋਰ ਕੁਛ ਨਹੀਂ ਆਉਣਾ ਫੈਬਰਿਕ ਦੇ ਉੱਪਰ, ਜਿਵੇਂ ਮਰਜ਼ੀ ਪਾਇਓ ਹੰਡਾਇਓ। ਬਹੁਤ ਹੀ ਵਧੀਆ ਕਲੈਕਸ਼ਨ ਆ ਵਿੰਟਰ ਦੀ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਕੱਪੜੇ ਨੂੰ ਕੁੱਟ-ਕੁੱਟ ਹੰਡਾ ਸਕਦੇ ਹੋ। ਸੋ ਫਟਾਫਟ ਬਸ ਤੁਸੀਂ ਆਰਡਰ ਕਰਨਾ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ ਰਿਹਾ ਉਹ ਕਲਰ ਆਪਣਾ, ਤਾਂ ਕਿ ਤੁਹਾਨੂੰ ਮਿਲ ਸਕੇ। ਇਸ ਲਈ ਵੀਡੀਓ ਪੈਣ ਸਾਰ ਆਪਣੇ ਆਰਡਰ ਪਲੇਸ ਕਰ ਦਿਆ ਕਰੋ ਤੇ ਇੱਕ ਜਾਂ ਦੋ ਸੂਟਾਂ ਦੀ ਚੁਆਇਸ ਜ਼ਰੂਰ ਰੱਖਿਆ ਕਰੋ। ਆ ਲਓ ਜੀ, ਲਓ ਜੀ, ਦੇਖੋ ਕਿੰਨਾ ਸੋਹਣਾ ਸੋਬਰ ਜੀ ਪ੍ਰਿੰਟਿੰਗ ਹੋਈ ਆ। ਜਿਹੜੀਆਂ ਭੈਣਾਂ ਜ਼ਿਆਦਾ ਪ੍ਰਿੰਟਿੰਗ ਜੀ ਨਹੀਂ ਲਾਈਕ ਕਰਦੀਆਂ, ਉਹਨਾਂ ਲਈ ਜਸਟ ਇੱਥੇ ਹੀ ਪ੍ਰਿੰਟਿੰਗ ਹੈ। ਇਹਦੇ ਸਾਰੇ ਸੂਟ ਤੇ ਡਿਜੀਟਲ ਨਹੀਂ ਬਣਿਆ, ਜਸਟ ਸਾਰਾ ਪਲੇਨ ਫੈਬਰਿਕ ਲੱਗ ਕੇ ਇਸ ਤਰ੍ਹਾਂ ਕੋਨੇ ਤੇ ਸਕਿਨ ਕਲਰ ਨਾਲ ਪ੍ਰਿੰਟ ਹੋਇਆ। ਬਹੁਤ ਹੀ ਸੋਹਣਾ ਛੋਟਾ ਜਿਹਾ ਫਲਾਵਰ ਉੱਪਰ ਆਊਗਾ, ਬਹੁਤ ਹੀ ਵਧੀਆ, ਬਹੁਤ ਸੋਹਣਾ। ਨਾਲ ਸੇਮ ਇੱਕ ਇੱਕ ਫਲਾਵਰ ਆਊਗਾ ਬਾਹਾਂ ਤੇ, ਇੱਕ ਇੱਕ ਫਲਾਵਰ ਇਹਦਾ ਬਾਹਾਂ ਦੇ ਉੱਪਰ ਆਊਗਾ। ਬਹੁਤ ਸੋਹਣਾ ਸਿੰਪਲ ਸੋਬਰ ਜਿਹਾ ਪੀਸ ਆ ਇਹ ਤੇ ਮਹਿਰੂਨ ਜਿਹਾ ਸ਼ੇਡ ਆ। ਕਲਰ ਵੀ ਬਹੁਤ ਸੋਹਣਾ ਵਾ, ਇਹਦੇ ਚਾਰ ਹੀ ਕਲਰ ਬਹੁਤ ਸੋਹਣੇ ਆਏ ਨੇ। ਸੋ ਮਹਿਰੂਨ ਹੀ ਦੇਖੋ ਇਹਦੀ ਬਾਟਮ ਆ ਤੇ ਨਾਲ ਇਹਦਾ ਸ਼ਾਲ ਦੇਖੋ ਕਿੰਨਾ ਸੋਹਣਾ। ਬਹੁਤ ਸੋਹਣੀ ਲੁੱਕ ਦੇ ਸੂਟ ਨੇ, ਪਲੀਜ਼ ਫਟਾਫਟ ਆਰਡਰ ਕਰ ਲਓ। ਦੇਖੋ ਕਿੰਨਾ ਸੋਹਣੀ ਪ੍ਰਿੰਟਿੰਗ ਆ, ਇਸ ਤਰ੍ਹਾਂ ਲੱਗਦਾ ਜਿਵੇਂ ਕੁਝ ਅਲੱਗ ਜਿਹਾ ਕਨਸੈਪਟ ਹਨਾ ਰੈਡੀ ਕੀਤਾ ਹੁੰਦਾ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਹੀ ਵਧੀਆ। ਆ ਲਓ, ਸੇਮ ਇੱਕ ਫਲਾਵਰ ਮਿਲੂਗਾ ਇੱਧਰਲੇ ਕੋਨੇ ਤੇ। ਬਹੁਤ ਸੋਹਣੀ ਕਲੈਕਸ਼ਨ ਆ, ਸ਼ਾਲ ਵੀ ਬਹੁਤ ਸੋਹਣੇ ਸੁਪਰ ਨੇ, ਯਾਨੀ ਕਿ ਲੱਗਦੇ ਨਹੀਂ ਸ਼ਾਲ ਨੇ, ਬਿਲਕੁਲ ਦੁਪੱਟਿਆਂ ਵਾਂਗੂ ਨੇ। ਇਸ ਲਈ ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆਉਂਦਾ, ਤੁਸੀਂ ਫਟਾਫਟ ਸਕਰੀਨਸ਼ਾਟ ਲੈ ਸਕਦੇ ਹੋ ਤੇ ਆਪਣੇ ਆਰਡਰ ਪਲੇਸ ਕਰ ਸਕਦੇ ਹੋ। ਐਂਡ ਇਹਦੇ ਵਿੱਚ ਤੁਹਾਨੂੰ ਕਲਰ ਮਿਲਣਗੇ। ਸੈਕਿੰਡ ਕਲਰ ਦੇਖੋ ਕਿੰਨਾ ਸੋਹਣਾ, ਕਿੰਨਾ ਪਿਆਰਾ। ਆ ਲਓ, ਸ਼ਾਲ ਸੂਟਾਂ ਦੇ, ਸਟਾਲ ਸੂਟਾਂ ਦੀਆਂ ਬਹੁਤ ਰੇਂਜਾਂ ਆਉਂਦੀਆਂ ਨੇ। ਹਜ਼ਾਰ ਦੀ ਰੇਂਜ ਵੀ ਆਊਗੀ, ਛੇ ਸੱਤ ਸੌ ਦੀ ਰੇਂਜ ਵੀ ਆਊਗੀ, ਹਰ ਤਰ੍ਹਾਂ ਦੀ ਰੇਂਜ ਲੈ ਕੇ ਤੁਹਾਡੇ ਤੱਕ ਪਹੁੰਚਾਂਗੇ। ਪਰ ਬ੍ਰਾਂਡ ਐਂਡ ਫੈਬਰਿਕ ਦੇ ਅਲੱਗ-ਅਲੱਗ ਰੇਟ ਹੁੰਦੇ ਨੇ। ਇਹ ਨਹੀਂ ਕਿ ਸ਼ਾਲ ਸੂਟ ਪਾਤੇ ਤਾਂ ਇੱਕੋ ਹੀ ਰੇਟ ਦੇ ਹੋਣਗੇ ਜੀ। ਹਰ ਤਰ੍ਹਾਂ ਦੀ ਰੇਂਜ ਤੁਹਾਡੇ ਤੱਕ ਪਹੁੰਚੂਗੀ। ਜਿਹੜੀਆਂ ਭੈਣਾਂ ਪੰਜ ਛੇ ਸੌ ਤੱਕ ਸਟਾਲ ਸੂਟ ਵਗੈਰਾ ਲੈਣਾ ਚਾਹੁੰਦੀਆਂ ਨੇ, ਉਹਨਾਂ ਦੀ ਵੀ ਬਸ ਇੱਕ ਦੋ ਦਿਨਾਂ 'ਚ ਵੀਡੀਓ ਆ ਜਾਊਗੀ। ਸੋ ਹਰ ਤਰ੍ਹਾਂ ਦਾ ਬਸ ਜਿਹੜਾ ਸੁਪੀਰੀਅਰ ਫੈਬਰਿਕ ਜਿੰਨਾ ਹੋਈ ਜਾਊਗਾ, ਓਨਾ ਉਹਦਾ ਸੌ ਦੋ ਸੌ ਪਲੱਸ ਹੁੰਦਾ ਜਾਂਦਾ ਹੁੰਦਾ। ਇੰਨੇ ਤੁਸੀਂ ਵੀ ਸਿਆਣੇ ਹੋ। ਸੋ ਇਸ ਤਰ੍ਹਾਂ ਇਹ ਨਾ ਸੋਚਿਆ ਕਰੋ ਕਿ ਸ਼ਾਲ ਦੀ ਵੀਡੀਓ ਸੀਗੀ ਆ ਇੰਨੇ ਦੀ ਆਈ ਹੈ, ਇੰਨੇ ਦੀ ਆਈ। ਕੱਪੜਾ ਦੇਖੋ ਪਾ ਕੇ, ਹੰਢਾ ਕੇ, ਜੋ ਚੀਜ਼ ਅਸੀਂ ਕਹਿੰਦੇ ਆ ਉਹਦੇ ਤੇ ਅਸੀਂ ਉਤਰਦੇ ਆ ਖਰੇ ਤੁਹਾਡੇ ਸਾਹਮਣੇ ਜਾਂ ਨਹੀਂ। ਇਹ ਚੀਜ਼ਾਂ ਸਭ ਤੋਂ ਜ਼ਿਆਦਾ ਮਾਇਨੇ ਰਖਾਉਂਦੀਆਂ ਕਿ ਤੁਹਾਡਾ ਪੈਸਾ ਲੱਗਿਆ, ਚਾਹੇ ਸੌ ਸੌ ਦੋ ਸੌ ਪਲੱਸ ਲੱਗਿਆ, ਪਰ ਉਹ ਚੀਜ਼ ਤੁਹਾਨੂੰ ਵਧੀਆ ਮਿਲੀ ਆ ਜਾਂ ਨਹੀਂ ਮਿਲੀ, ਇਹ ਚੀਜ਼ਾਂ ਨੂੰ ਜ਼ਰੂਰ ਨੋਟ ਕਰਿਆ ਕਰੋ। ਆ ਲਓ, ਇਸ ਤਰ੍ਹਾਂ ਇਹਦੇ ਗਲੇ ਦੇ ਉੱਪਰ ਸੇਮ ਪੱਟੀ ਵਾਂਗੂ ਹੈਗਾ ਵਾ ਬਣਿਆ ਹੋਇਆ, ਸੇਮ ਦੇਖੋ ਪ੍ਰਿੰਟਿੰਗ ਆ ਗਈ। ਇਸ ਤਰ੍ਹਾਂ ਦਾ ਫਲਾਵਰ ਆ, ਲੁੱਕ ਵਾਈਜ਼ ਬਹੁਤ ਸੋਹਣੇ ਸੁਪਰ ਕਲੈਕਸ਼ਨ ਦੇ ਸੂਟ ਆ। ਇਹ ਚੋਂ ਇੱਕ ਵੀ ਕਲਰ ਛੱਡਣ ਵਾਲਾ ਨਹੀਂ। ਇਹ ਕਾਫੀ ਜਿਹਾ ਸ਼ੇਡ ਆ, ਸੇਮ ਇੱਕ ਇੱਕ ਫਲਾਵਰ ਆਊਗਾ ਇਹਦਾ ਬਾਹਾਂ ਦੇ ਉੱਪਰ, ਨਾਲ ਪੂਰੀਆਂ ਵਧੀਆ ਬਾਟਮਸ ਲੱਗੀਆਂ ਹੋਈਆਂ ਨੇ ਤੇ ਨਾਲ ਇਹਦੇ ਸੇਮ ਆਊਗਾ। ਦੇਖੋ ਬੁਟੀਕ ਕਨਸੈਪਟ ਜਿਹਾ, ਬਹੁਤ ਹੀ ਸੋਹਣਾ। ਮੈਨੂੰ ਯਾਨੀ ਕਿ ਸ਼ਾਲ ਇੰਨੇ ਸੋਹਣੇ ਲੱਗਦੇ ਆ, ਲੁੱਕ ਵਾਈਜ਼ ਐਂ ਲੱਗਦਾ ਜਿਵੇਂ ਮਤਲਬ ਕਿ ਇੱਕ ਦੁਪੱਟਾ, ਡਿਜੀਟਲ ਦੁਪੱਟਾ ਰੈਡੀ ਹੋਇਆ ਹੁੰਦਾ। ਬਹੁਤ ਸੋਹਣਾ ਕਨਸੈਪਟ ਆ। ਇਹਦੇ ਵਿੱਚ ਜਿਹੜੇ ਵੀ ਕਲਰ ਆਏ ਨੇ ਬਹੁਤ ਸੋਹਣੇ ਆਏ ਨੇ, ਚਾਰੇ ਦੇ ਚਾਰੇ ਕਲਰ ਇਹ ਸੂਟਾਂ ਦੇ ਬਹੁਤ ਸੋਹਣੇ ਨੇ। ਬਸ ਤੁਸੀਂ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰਨੇ ਨੇ। ਆ ਲਓ, ਅਗਲਾ ਹੈਗਾ ਇਹਦਾ ਮਸਟਰਡ ਸ਼ੇਡ। ਆ ਲਓ ਜੀ, ਮਸਟਰਡ ਸ਼ੇਡ, ਇਹ ਵੀ ਬਹੁਤ ਸੋਹਣਾ ਸ਼ੇਡ ਆ। ਸੇਮ ਫਲਾਵਰ ਬਾਹਾਂ ਦੇ ਉੱਪਰ ਆ ਤੇ ਨਾਲ ਇਹਦੇ ਸੇਮ ਆਊਗੀ। ਇਹ ਮਹਿੰਦੀ ਮਸਟਰਡ ਜਿਹਾ ਸ਼ੇਡ ਆ, ਬਹੁਤ ਸੋਹਣਾ ਅਲੱਗ ਜਿਹੇ ਦਾ ਕਲਰ ਆ। ਜਿਹੜੀਆਂ ਭੈਣਾਂ ਨੂੰ ਚਾਹੀਦਾ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਓ। ਤੇ ਨਾਲ ਇਹਦੇ ਵੀ ਸੇਮ ਆਊਗਾ ਸ਼ਾਲ। ਆ ਲਓ ਜੀ, ਇਸ ਤਰ੍ਹਾਂ ਫਲਾਵਰ ਕੋਨਿਆਂ ਤੇ ਆਉਂਦੇ ਆ, ਬਾਕੀ ਸਾਰੀ ਸ਼ਾਲ ਤੇ ਬਹੁਤ ਸੋਹਣੀ ਮਿੱਠੀ ਪਿਆਰੀ ਜੀ ਸਰਦਾਰੀ ਜੀ ਡਿਜੀਟਲ ਪ੍ਰਿੰਟਿੰਗ ਹੋਈ ਹੋਈ ਆ। ਬਹੁਤ ਸੋਹਣੇ ਕਨਸੈਪਟ ਨੇ, ਅਲੱਗ ਜੀ ਲੁੱਕ ਦੇ ਨੇ। ਸੋ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ। ਕੀ ਹੋ ਗਿਆ ਰਿਤੇ? ਹਾਂ, ਆ ਲਓ ਜੀ, ਗ੍ਰੀਨ ਸ਼ੇਡ ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ ਗ੍ਰੀਨ ਸ਼ੇਡ ਆ, ਬਹੁਤ ਹੀ ਸੋਹਣਾ। ਨਾਲ ਇਹਦੇ ਵੀ ਸੇਮ ਆਊਗੀ ਬਾਟਮ ਤੇ ਨਾਲ ਆਊਗਾ ਸ਼ਾਲ। ਪਲੀਜ਼ ਫਟਾਫਟ ਸਕਰੀਨਸ਼ਾਟ ਲੈ ਲਓ ਤਾਂ ਕਿ ਹਰ ਭੈਣ ਨੂੰ ਆਪਦੀ ਪਸੰਦ ਦਾ ਸੂਟ ਉਹਨਾਂ ਦੇ ਘਰ ਤੱਕ ਪਹੁੰਚ ਹੋ ਸਕੇ। ਲਓ ਜੀ, ਹਲੋ ਜੀ, ਇਹ ਹੈਗਾ ਵਾ ਰੈੱਡ ਮਹਿਰੂਨ ਸ਼ੇਡ। ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਆ ਸਾਰੀ। ਇਸ ਤਰ੍ਹਾਂ ਸਾਰੇ ਪੈਨਲਸ ਬਣੀਆਂ ਹੋਈਆਂ ਨੇ, ਸਾਰਾ ਘੇਰੇ ਦੇ ਉੱਪਰ ਕੰਮ ਆਊਗਾ, ਬਹੁਤ ਹੀ ਪਿਆਰਾ। ਫਿਰ ਨੀਚੇ ਸਾਰਾ ਲੈਸ ਦਾ ਕੰਮ ਦਿੱਤਾ ਹੋਇਆ, ਬਹੁਤ ਸੋਹਣੀ ਐ ਲੈਸ ਦਿੱਤੀ ਹੋਈ ਆ ਪੱਲੇ ਦੇ ਉੱਤੇ ਮਹਿਰੂਨ ਕਲਰ ਦੀ ਹੋਈ। ਬਹੁਤ ਪਿਆਰਾ ਕਨਸੈਪਟ ਆ ਜਿਹੜਾ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲਨੇ ਆ। ਸੇਮ ਪ੍ਰਿੰਟਿੰਗ ਆਊਗੀ ਬਾਹਾਂ ਦੇ ਉੱਪਰ, ਆਪ ਬਾਹਾਂ ਦੇ ਉੱਪਰ ਪ੍ਰਿੰਟਿੰਗ ਰਹੂਗੀ। ਬਹੁਤ ਹੀ ਸੋਹਣਾ ਕਨਸੈਪਟ ਬਣਿਆ ਹੋਇਆ। ਬਸ ਜਲਦੀ ਜਲਦੀ ਆਪਣਾ ਸਕਰੀਨਸ਼ਾਟ ਲੈ ਲਓ ਤਾਂ ਕਿ ਤੁਹਾਨੂੰ ਇਹ ਵਾਲਾ ਸੇਮ ਪ੍ਰਿੰਟਿੰਗ ਬੈਕ ਦੇ ਉੱਪਰ ਆ, ਸੇਮ ਹੀ ਪੈਨਲਸ, ਸੇਮ ਜਿੰਨੀ ਫਰੰਟ ਦੇ ਉੱਪਰ ਆ ਉਨੀ ਬੈਕ ਦੇ ਉੱਪਰ ਆ। ਹਾਂਜੀ ਹਾਂਜੀ, ਨਹੀਂ ਨਹੀਂ, ਇਹ ਹੈਗਾ ਮਹਿਰੂਨ ਨਾਲ ਸੇਮ ਬਾਟਮ ਤੇ ਨਾਲ ਹੈਗਾ ਸੇਮ ਸ਼ਾਲ। ਦੇਖੋ ਸਾਰਾ ਸ਼ਾਲ, ਸਾਰਾ ਡਿਜੀਟਲ, ਇਸ ਤਰ੍ਹਾਂ ਸਾਰੇ ਸਾਈਡ ਤੇ ਬਾਰਡਰ ਬਣਿਆ ਹੋਇਆ। ਬਹੁਤ ਸੋਹਣੀ ਕਲੈਕਸ਼ਨ ਆ। ਫਟਾਫਟ ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਜਿਹੜੀਆਂ ਵੀ ਭੈਣਾਂ ਨੂੰ ਇਹ ਚਾਹੀਦੇ ਨੇ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲਣਗੇ। ਇਹਦੇ ਵੀ ਤਿੰਨੇ ਹੀ ਕਲਰ ਬਹੁਤ ਸੋਹਣੇ ਨੇ, ਬਹੁਤ ਪਿਆਰੇ ਨੇ। ਹਲੋ, ਨੈਕਸਟ ਕਲਰ ਇਹਦੇ ਵਿੱਚ ਹੈਗਾ green, green shade, bottle green colour. ਇਹਦੇ ਡਾਰਕ ਚਾਰਟ ਦੇ ਉੱਪਰ ਆ, ਪਰ ਕਨਸੈਪਟ ਬਹੁਤ ਸੋਹਣਾ। ਹਲੋ, ਇਦਾਂ ਬਣੀ ਹੋਈ ਹੈ ਇਹਦੀ ਸਾਰੀ ਲੁੱਕ, ਬਹੁਤ ਸੋਹਣਾ, ਯਾਨੀ ਕਿ ਇਹਦੇ ਨਾਲੋਂ ਸੋਹਣਾ ਬਣਨਗੇ ਸੂਟ ਜਿੰਨੀ ਫੋਟੋ ਤੇ ਲੱਗਦੇ ਨੇ। ਬਹੁਤ ਸੋਹਣੇ ਕਨਸੈਪਟ ਨੇ। ਤੇ ਇੱਕ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਕਾਫੀ ਸ਼ੇਡ। ਹਾਂ, ਕਾਫੀ ਸ਼ੇਡ ਮਿਲੂਗਾ, ਬੋਟਲ ਗ੍ਰੀਨ ਕਲਰ ਮਿਲੂਗਾ ਤੇ ਮਹਿਰੂਨ ਸ਼ੇਡ। ਸੇਮ ਡਿਜ਼ਾਈਨ ਦੇ ਵਿੱਚ, ਸੇਮ ਕਨਸੈਪਟ ਦੇ ਵਿੱਚ ਇਹ ਵਾਲੇ ਕਲਰ ਨੇ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਵੀਡੀਓ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਲੈ ਕੇ ਆਏ ਆ, ਸੁਪਰ ਹਿੱਟ ਲੈ ਕੇ ਆਏ ਆ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਸਕਰੀਨਸ਼ਾਟ ਲੈ ਕੇ WhatsApp ਦਾ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ, ਉਹਦੇ ਉੱਪਰ ਜਾ ਕੇ ਤੁਸੀਂ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਪਲੀਜ਼ ਸਾਰੀਆਂ ਭੈਣਾਂ ਨੂੰ ਇੰਨੀ ਕੁ ਰਿਕੁਐਸਟ ਆ, ਆਰਡਰ ਤੋਂ ਬਾਅਦ ਪੰਜ ਤੋਂ ਛੇ ਡੇ ਪਲੀਜ਼ ਜ਼ਰੂਰ ਆਪਣਾ ਹਨਾ ਵੇਟ ਕਰਿਆ ਕਰੋ। ਕਈ ਵਾਰੀ ਕੋਈ ਦੂਰ ਨੇੜੇ ਦੇ ਕਸਟਮਰ ਹੁੰਦੇ ਨੇ, ਇਹ ਨਹੀਂ ਕਿਸੇ ਤੱਕ ਦਾ ਸੈਕਿੰਡ ਡੇ ਹੀ ਪਹੁੰਚ ਜਾਂਦਾ, ਕਈ ਵਾਰੀ ਤਿੰਨ ਚਾਰ ਦਿਨ ਹੀ ਲੱਗਦੇ ਆ, ਕਈ ਵਾਰੀ ਪੰਜ ਤੋਂ ਛੇ ਦਿਨ ਆਰਾਮ ਦੇ ਨਾਲ ਲੱਗ ਜਾਂਦੇ ਨੇ। ਸੋ ਇੰਨੀ ਕੁ ਵੇਟ ਜ਼ਰੂਰ ਕਰਿਆ ਕਰੋ। ਜੇ ਫਿਰ ਵੀ ਕੋਰੀਅਰ ਨਹੀਂ ਪਹੁੰਚਦਾ ਤਾਂ ਫਿਰ ਅਸੀਂ ਬੈਠੇ ਹਾਂ ਜੀ, ਤੁਹਾਡੇ ਕੋਰੀਅਰ ਦੀ ਪੂਰੀ ਰਿਸਪੌਂਸਿਬਿਲਟੀ ਸਾਡੀ ਆਪਣੀ ਆ। ਕਈ ਭੈਣਾਂ ਨਾਲ ਬਹੁਤ ਕੁਝ ਫੇਕ ਹੋਇਆ, ਬਹੁਤ ਮੈਸੇਜ ਆਉਂਦੇ ਆ ਕਿ ਸਾਡੇ ਨਾਲ ਪਹਿਲਾਂ ਕਈ ਬੁਟੀਕਸ ਤੇ ਇਦਾਂ ਹੋ ਚੁੱਕਿਆ।
ਪਰ ਆਪਣੀ ਪੂਰੀ ਜਾਣੀ ਕਿ ਮੈਂ ਇੱਕ ਤਸੱਲੀ ਦੇ ਸਕਦੀ ਹਾਂ, ਹਨਾ, ਕਿਸੇ ਦੇ ਆਏ ਮੈਂ ਵਿਸ਼ਵਾਸ ਤੇ ਪਤਾ ਨਹੀਂ ਖਰੀ ਉਤਰੂ ਜਾਂ ਨਹੀਂ ਉਤਰਦੀ, ਮੈਨੂੰ ਨਹੀਂ ਪਤਾ ਕਿ ਕਿਉਂਕਿ ਉਹਨਾਂ ਨਾਲ ਪਹਿਲਾਂ ਹੀ ਇਦਾਂ ਹੋਇਆ ਹੁੰਦਾ ਤਾਂ ਉਹਨਾਂ ਨੂੰ ਸੈਕਿੰਡ ਟਾਈਮ ਕਿਸੇ ਤੇ ਵਿਸ਼ਵਾਸ ਕਰਨਾ ਔਖਾ ਹੋ ਜਾਂਦਾ। ਪਰ ਮੇਰੀ ਭੈਣਾਂ ਨੂੰ ਇਹੀ ਰਿਕੁਐਸਟ ਆ ਕਿ ਤੁਸੀਂ ਬੇਫਿਕਰ ਹੋ ਕੇ ਆਪਣੇ ਸੂਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੁਹਾਡੇ ਸੂਟ ਦੀ, ਤੁਹਾਡੇ ਕੋਰੀਅਰ ਦੀ, ਤੁਹਾਡੀ ਪੇਮੈਂਟ ਹੋਈ ਤੋਂ ਬਾਅਦ ਰਿਸਪੌਂਸਿਬਿਲਟੀ ਸਾਡੀ ਆਪਣੀ ਆ। ਤੇ ਬਹੁਤ ਭੈਣਾਂ ਪੁੱਛਦੀਆਂ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ। ਮੈਂ ਲੁਧਿਆਣਾ ਡਿਸਟ੍ਰਿਕਟ ਤੋਂ ਆ ਜੀ, ਲੁਧਿਆਣਾ ਪੱਖੋਵਾਲ ਰੋਡ ਤੇ ਪਿੰਡ ਆ ਭੈਣੀ ਅਰੋੜਾ, ਪੱਖੋਵਾਲ ਤੋਂ ਸਿਰਫ ਇੱਕ ਕਿਲੋਮੀਟਰ ਦੀ ਦੂਰੀ ਤੇ ਆ। ਸੋ ਮੈਂ ਉੱਥੋਂ ਬਿਲੋਂਗ ਕਰਦੀ ਆ। ਕਿਸੇ ਵੀ ਭੈਣ ਨੇ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਤੁਸੀਂ ਕਾਲ ਕਰਕੇ ਐਨੀ ਟਾਈਮ ਤੁਸੀਂ ਸਾਡੇ ਕੋਲ ਆ ਸਕਦੇ ਹੋ। ਤੇ ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਨਵੀਂ ਕਲੈਕਸ਼ਨ ਦੇ ਨਾਲ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਨਵੀਂ ਕਲੈਕਸ਼ਨ ਦੇ ਨਾਲ, ਹੋਰ ਸੋਹਣੇ ਸੋਹਣੇ ਸੂਟਾਂ ਦੇ ਨਾਲ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।